ਔਰ ਕੱਲਾ ਕੱਲਾ ਜੋੜਾ ਸਾਡੇ ਕੋਲੇ ਆ ਕੇ ਪਿਕ ਵੀ ਕਰਾਊਗਾ, ਹਨਾ? ਤੇ ਪ੍ਰਧਾਨ ਜੀ, ਚੇਅਰਮੈਨ ਸਾਹਿਬ ਤੇ ਅਮਰਗੜ੍ਹ ਤੋਂ ਬੱਚੀ ਹੈ ਸਾਡੀ ਗੁਰਦੀਪ ਕੌਰ, ਡਾਟਰ ਆਫ ਸਤਪਾਲ ਸਿੰਘ। ਉਹਨਾਂ ਦੇ ਜਿਹੜੇ ਹਮ ਸਫਰ ਬਣੇ ਨੇ ਰਾਜੂ ਸਿੰਘ ਸਨ ਆਫ ਗੋਗਾ ਸਿੰਘ ਜੀ ਸੁਖ ਲੱਦੀ ਤੋਂ। ਇਹ ਜੋੜਾ ਆਊਗਾ ਪਹਿਲਾਂ। ਇੱਕ ਸਮਾਨ ਨਾ ਥੋੜਾ ਜਿਹਾ ਉੱਪਰ ਪਿਆ, ਜਿਹੜੇ ਨਾਲ ਆਏ ਨੇ ਉਹ ਪਲੀਜ਼ ਪਹਿਲਾਂ ਇਕੱਠਾ ਕਰ ਲਿਓ। ਜਿਹਦੇ ਵਿੱਚ ਭਾਂਡੇ ਨੇ ਕੁਛ, ਉਹ ਸਾਨੂੰ ਸਾ- ਸਾਡੇ ਦਾਨੀ ਸੱਜਣ ਦੇ ਗਏ, ਅਸੀਂ ਉਹ ਵੀ ਨਾਲ ਰੱਖਤਾ। ਤੇ ਆਓ ਜੀ, ਤੁਸੀਂ ਅੱਗੇ ਆਓ ਮਾੜਾ ਜਿਹਾ। ਹਾਂ ਭਾਈ, ਆਓ। ਇਹਨਾਂ ਬੱਚਿਆਂ ਨੂੰ, ਹਾਂਜੀ, ਇੱਕ ਆਹ ਸਨਮਾਨ ਚਿੰਨ੍ਹ ਲੈ ਕੇ ਦਿਓ ਦਿਵਾਂਸ਼ੂ, ਸਨਮਾਨ ਇੱਥੋਂ, ਹਾਂ, ਫੋਟੋਆਂ ਲੈ ਕੇ ਆਓ। ਮਾੜੇ ਖੁੱਲ੍ਹ ਕੇ ਹੋ ਜਾਓ, ਮਾੜਾ ਮਾੜਾ ਖੁੱਲ੍ਹ ਜਾਓ ਪਲੀਜ਼, ਜਿੰਨਾ ਕੁ ਖੁੱਲ੍ਹਾ, ਕਿਉਂਕਿ ਗਰਾਊਂਡ ਥੋੜ੍ਹਾ ਜਿਹਾ ਉੱਪਰ ਕਰ ਲਓ ਬਸ, ਕੋਈ ਗੱਲ ਨਹੀਂ। ਆ ਲਓ ਜੀ, ਇੱਕ ਤਾਂ ਦਿਓ ਜੀ ਸਨਮਾਨ। ਹਾਂਜੀ, ਸੋ ਇਹ ਜੋੜਾ ਖੁਸ਼ੀਆਂ 'ਚ ਰਵੇ ਔਰ ਸਾਡੀ ਜਿਹੜੀ ਗੱਲ ਅਸੀਂ ਕਹੀ ਹੈ ਬੱਚੀ ਮੰਨ ਕੇ ਜਾਵੇ ਔਰ ਪ੍ਰਮਾਤਮਾ ਇਹਨਾਂ ਨੂੰ ਖੁਸ਼ ਰੱਖੇ, ਜ਼ਿੰਦਗੀ 'ਚ ਜਵਾਨੀਆਂ ਮਾਣਨ, ਦੁੱਧੀ ਪੁੱਤੀ ਫਲਣ, ਇੱਥੋਂ ਤੱਕ ਤਾਂ ਸਾਡਾ ਆਸ਼ੀਰਵਾਦ ਇਹਨਾਂ ਨੂੰ, ਹਨਾ ਜੀ?
ਸਾਹਮਣੇ ਦੇਖੋ ਨੀਵੀਂ ਨਹੀਂ ਪਾਉਣੀ।
ਤੇ ਬਾਕੀ ਮਾਈ ਨੇ ਆਸ਼ੀਰਵਾਦ ਦਿੱਤਾ।
ਹਾਂਜੀ, ਯੈਸ ਯੈਸ, ਹਾਂਜੀ ਬਾਈ, thanks ਜੀ।
ਸਰਬੰਸਦਾਨੀ ਸੇਵਾ ਵੇਲਫੈਅਰ ਕਲੱਬ ਵੱਲੋਂ ਇਹ ਤੁਹਾਨੂੰ ਜਾ ਕੇ ਆਪਣੇ ਰੂਮ ਚ ਲਾ ਲਿਓ, ਵਾਹਿਗੁਰੂ ਦੀ ਮਿਹਰ ਤੁਹਾਡੇ ਤੇ ਰਹੇਗੀ। ਔਰ ਆ ਤੁਸੀਂ ਆਪਣਾ ਸਮਾਨ ਸੰਭਾਲੋ ਜੀ। ਜਿਹੜੇ ਇਹਨਾਂ ਦੇ ਨਾਲ ਆਏ ਨੇ ਜੀ, ਆ ਕੇ ਆਪਣੀ ਗੱਡੀ ਦੇ ਵਿੱਚ ਇਹ ਸਮਾਨ ਧਰ ਲੈਣਾ। ਹਾਂ, ਬੜੇ ਆਰਾਮ ਨਾਲ, ਪਿਆਰ ਨਾਲ ਰੱਖਣਾ, ਕੋਈ ਤੇਜ਼ੀ ਨਹੀਂ ਕਰਨੀ, ਹਨਾ? ਇੱਕ ਇੱਕ ਦੇਖ ਲਿਓ ਬਸ, ਠੀਕ ਹੈ? ਆਸ਼ੀਰਵਾਦ ਲੈ ਲਓ ਬਾਈ ਤੋਂ। ਅਗਲਾ ਮੈਂ ਬੋਲ ਰਿਹਾ, ਬੱਚੀ ਸਾਡੀ ਹੈ ਸਿਮਰਨਜੀਤ ਕੌਰ, ਡਾਕਟਰ ਗੁਰਮੇਲ ਸਿੰਘ ਜੀ ਫੱਤਾ ਮਾਲੋਕਾ ਤੋਂ। ਉਹਨਾਂ ਦੇ ਹਮਸਫਰ ਨੇ ਪਰਮੇਸ਼ਰ ਸਿੰਘ ਸਨ ਜਸਵੰਤ ਸਿੰਘ ਪੁੱਛੋ ਕਲਾਂ। ਆਓ ਜੀ।
ਔਰ ਬਾਲ ਮਾਰ ਲੈਣਾ।
ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਆਓ ਜੀ, ਆਓ ਬੱਚੇ, ਆ ਜਾਓ। ਪੁੱਛੋ ਕਲਾਂ ਆਏ ਹੋ? ਹੈਲੋ।
ਮਾਤਾ ਪਿੱਛੇ ਹੋ ਜਾਓ, ਕੋਈ ਨਾ, ਇੱਧਰ ਹੀ ਆਉਂਗੇ।
ਅੱਛਾ, ਹਾਂ, ਫੱਤਾ ਮਾਲੋਕਾ, ਹਾਂਜੀ, ਫੱਤਾ ਮਾਲੋਕਾ ਅਨਮੋਲ ਸਿੰਘ ਸਨ ਆਫ ਲਖਵਿੰਦਰ ਸਿੰਘ ਸਿਰਸਾ ਇਹਨਾਂ ਦੇ ਨਾਲ ਨੇ। ਸਿਮਰਜੀਤ ਕੌਰ, ਡਾਕਟਰ ਗੁਰਮੇਲ ਸਿੰਘ ਫੱਤਾ ਮਾਲੋਕਾ, ਬੱਚਿਆਂ ਨੂੰ ਆਸ਼ੀਰਵਾਦ ਦੇ ਰਹੇ ਆ ਔਰ ਇਹਨਾਂ ਨੂੰ ਜੋ ਇਹ ਸਮਾਨ ਹੈ, ਇਹਨਾਂ ਨੂੰ ਲੋੜ ਦਾ ਸਮਾਨ ਆ ਜਿਹੜਾ ਉਹ ਅਸੀਂ ਦੇ ਰਹੇ ਹਾਂ, ਜੋ ਇਹਨਾਂ ਦੀ ਪਰਿਵਾਰਕ ਜ਼ਿੰਦਗੀ ਦੇ ਵਿੱਚ ਕੰਮ ਆਉਣਾ।
ਯੈਸ।
ਬੱਚਿਓ, ਜਿਹੜੀਆਂ ਤੁਹਾਨੂੰ ਮਸ਼ੀਨਾਂ ਦਿੱਤੀਆਂ ਨੇ ਨਾ, ਇੱਕ ਬੇਨਤੀ ਹੈ, ਇਹਦਾ ਇਸਤੇਮਾਲ ਜ਼ਰੂਰ ਕਰਿਓ, ਠੀਕ ਹੈ? ਜੇ ਨਹੀਂ ਵੀ ਸਿੱਖਿਆ ਨਾ ਕੱਪੜੇ ਸਿਉਣਾ ਤਾਂ ਸਿੱਖ ਲਓ, ਕੁਛ ਨਹੀਂ ਹੁੰਦਾ, ਤੇ ਨੇੜੇ ਤੇੜੇ ਸਿੱਖਣ ਨੂੰ ਮੌਕਾ ਮਿਲ ਜੂ, ਪਰ ਇਹਦਾ ਇਸਤੇਮਾਲ ਕਰੋ। ਕਈ ਵਾਰੀ ਮਸ਼ੀਨਾਂ ਨੂੰ ਨਾ ਜਰ ਲੱਗ ਜਾਂਦੀ ਹੈ ਘਰੇ ਪਈਆਂ ਨੂੰ। ਇਸ ਬੇਨਤੀ ਆ, ਟਾਈਮ ਦੀ ਗੱਲ ਆ, ਠੀਕ ਹੈ? ਅਗਲੇ ਆ ਗੁਰਜੀਤ ਕੌਰ, ਡਾਟਰ ਆਫ ਲਾਭ ਸਿੰਘ Tamkot ਵਾਲੇ। ਗੁਰਜੀਤ ਕੌਰ ਆਊਗੀ ਜੀ। ਗੁਰਜੀਤ ਕੌਰ ਆ ਜਾ ਬੇਟਾ। ਪਰਮੇਸ਼ਰ ਸਿੰਘ ਸਨ ਆਫ ਜਸਵੰਤ ਸਿੰਘ ਪੁੱਛੋ ਕਲਾਂ ਇਹਨਾਂ ਦੇ ਨਾਲ ਨੇ। ਦਿਓ ਜੀ ਆਸ਼ੀਰਵਾਦ ਇਹਨਾਂ ਨੂੰ।
ਆ ਜਾ ਉਰੇ Tamkot ਤਜਿੰਦਰ, ਇਹ ਤੂੰ ਗਾਹਾਂ ਮੇਰੀ ਤਾਰ ਨਹੀਂ ਜਾਂਦੀ। ਚਲੋ ਤੁਸੀਂ, ਹਾਂਜੀ ਹਾਂਜੀ, ਸਮਾਨ ਜਿਹੜਾ ਸਮਾਨ ਤਾਹਾਂ ਪਿਆ ਨਾ ਪੇਟੀ ਦੇ ਉੱਤੇ, ਉਹ ਵਿੱਚ ਪਾ ਲਓ। ਹਾਂ, ਸਮਾਨ ਵਿੱਚ ਪਾ ਲਓ ਇੱਕ ਵਾਰੀ। ਇਹ ਤੀਜੀ ਬੱਚੀ ਨੂੰ ਸਮਾਨ ਦੇ ਰਹੇ ਆ। ਅਹ ਸਾਡੇ ਬੱਚੀ ਹੈ ਗੁਰਜੀਤ ਕੌਰ, ਡਾਟਰ ਆਫ ਲਾਭ ਸਿੰਘ। ਇਹਨਾਂ ਦੇ ਹਮਸਫਰ ਨੇ ਪਰਮੇਸ਼ਰ ਸਿੰਘ ਸਨ ਜਸਵੰਤ ਸਿੰਘ ਭੁੱਚੋ ਕਲਾਂ, ਜਿਹੜੀ ਬੱਚੀ ਦਾ ਨੂੰ ਇਹ ਸਮਾਨ ਦਿੱਤਾ ਜਾ ਰਿਹਾ। ਇਹ ਤੋਂ ਗਾਹਾਂ ਵਾਲੇ ਜਿਹੜੇ ਦੋਨੇ ਬੱਚਿਆਂ ਨੇ, ਉਹ ਭੈਣੀ ਬਾਗੇ ਤੋਂ ਨੇ। ਔਰ ਮੈਂ ਸੀਮਾ ਮਾਈ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਦੋਨੇ ਬੱਚਿਆਂ ਦਾ ਸ- ਜਿਹੜਾ ਆਇਆ ਕਾਰਜ ਆ ਨਾ, ਇਹ ਕਹਿੰਦੇ ਆਪਣੇ ਹੱਥੀਂ ਕਰਕੇ ਇਹਨਾਂ ਨੇ ਕਰਨਾ। ਸੀਮਾ ਮਾਈ ਜੀ, ਅਗਲੇ ਦੋਨੇ ਬੱਚਿਆਂ ਨੂੰ ਮੂਹਰੇ ਹੋ ਕੇ ਤੁਸੀਂ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦਿਓ। ਅਗਲੀ ਬੱਚੀ ਆ ਕਾਕੇ, ਕਾਕੇ ਆ ਜਰਾ ਜੀ, ਭੈਣੀ ਬਾਗੇ ਤੋਂ। ਉਹਨਾਂ ਦੇ ਹਮਸਫਰ ਘੁੰਮਣ ਕਲਾਂ ਤੋਂ ਗੁਰਪ੍ਰੀਤ ਸਿੰਘ ਸਨ ਸੋਹਣ ਸਿੰਘ ਜੀ ਕਾਕੇ ਤੇ ਰਮਨਜੋਤ ਕੌਰ, ਡਾਕਟਰ ਗੁਰਸੇਵ ਸਿੰਘ, ਗੁਰਮੀਤ ਸਿੰਘ ਸਨ ਰਣਜੀਤ ਸਿੰਘ ਕੁਸਮਾ। ਤੇਜਿੰਦਰ ਜੀ, ਆ ਮਾਈ ਜੀ ਨੂੰ ਮਤਲਬ ਇਹਨਾਂ ਨੇ ਇਹਨਾਂ ਬੱਚਿਆਂ, ਦੋਨਾਂ ਬੱਚਿਆਂ ਨੂੰ ਆਸ਼ੀਰਵਾਦ ਦੇ ਰਹੇ ਨੇ। ਹਾਂ ਹਾਂ ਜਿਹੜਾ ਸਮਾਨ ਪੇਟੀਆਂ ਦੇ ਉੱਪਰ ਪਿਆ, ਵੀਰ ਬਣ ਕੇ ਵਿੱਚ ਪਾ ਲਓ। ਫਿਰ ਜਿਹੜੇ ਤੁਸੀਂ ਨਾਲ ਆਏ ਹੋ ਨਾ, ਸਮਾਨ ਨੂੰ ਵਿੱਚ ਪਾ ਲਓ। ਜੇ ਅਹ, ਮਸ਼ੀਨ ਪੈਂਦੀ ਆ, ਉਹ ਵਿੱਚ ਪਾ ਸਕਦੇ ਹੋ। ਜੇ ਨਹੀਂ ਉਹ ਤੇ ਨਹੀਂ ਤੇ ਅਲੱਗ ਰੱਖ ਲਓ। ਹਾਂਜੀ ਹਾਂਜੀ ਅਗਲੀ ਬੱਚੀ ਆ ਰਮਨਜੋਤ ਕੌਰ, ਡਾਕਟਰ ਸੇਮ ਸਿੰਘ ਭੈਣੀ ਬਾਗਾ, ਗੁਰਪ੍ਰੀਤ ਸਿੰਘ ਸਾਨਾ ਵਰਜੀਤ ਸਿੰਘ ਕੁਸਮਾ, ਜਿਹੜੇ ਇਹਨਾਂ ਦੇ ਹਮਸਫਰ ਨੇ, ਉਹ ਬੱਚੇ ਆਪਣਾ ਸਮਾਨ ਲੈ ਲਓ। ਸੋ ਮੈਂ ਬੇਨਤੀ ਕਰਾਂਗਾ ਕਿ ਸਾਰਿਆਂ ਨੇ ਖਾਣਾ ਜ਼ਰੂਰ, ਜਿਨ੍ਹਾਂ ਨੇ ਨਹੀਂ ਖਾਣਾ ਖਾਧਾ, ਸਾਰਿਆਂ ਨੇ ਖਾਣਾ ਖਾ ਕੇ ਜਾਣਾ। ਚਾਹੇ ਸਾਡੇ ਦੋਸਤ ਮਿੱਤਰ, ਦਾਨੀ ਸੱਜਣ ਜੋ ਵੀ ਨੇ, ਜਿਹੜਾ ਨੇ ਨਹੀਂ ਹਜੇ ਖਾਣਾ ਖਾਧਾ ਨਾ, ਤਾਂ ਸਾਰੇ ਖਾਣਾ ਖਾ ਕੇ ਜਾਣਾ ਪਲੀਜ਼। ਤੇ ਜਿੰਨੇ ਵੀ ਸਾਡੀ ਕਲੱਬ ਦੀ ਟੀਮ ਆ, ਉਹ ਪਲੀਜ਼ ਇੱਕ ਵਾਰੀ ਪੰਡਾਲ ਚ ਆਓਗੀ ਉਸ ਤੋਂ ਬਾਅਦ। ਸੋ ਬੜੇ ਪਿਆਰ ਦੇ ਨਾਲ ਸਾਰਾ ਸਮਾਨ ਲੈ ਕੇ ਜਾਣਾ ਜੀ।
ਸਾਹਮਣੇ ਵੀਰੇ, ਨੀਵੀਂ ਨਹੀਂ ਪਾਣੀ। ਓਕੇ ਜੀ।
ਇੱਕ ਮਿੰਟ ਵੀਰੇ। ਕਾਰ ਦੀ ਕਹਿੰਦੀ ਮੈਂ ਕੱਲੀ ਕਰਕੇ ਫੜ ਦੂੰ, ਮੈਂ ਕੱਲੀ ਦੋਨੇ ਬੱਚਿਆਂ ਦੇ ਕਾਰਜ ਸੰਭਾਲ ਲਿਆ ਇਹਨਾਂ ਨੇ ਔਰ ਨਹੀਂ ਦੇਣਾ ਦੇ ਸਕਦੇ ਅਸੀਂ ਇਹਨਾਂ ਦਾ। ਇਹਨਾਂ ਦਾ ਆਸ਼ੀਰਵਾਦ ਹੀ ਬਹੁਤ ਵੱਡਾ ਹੁੰਦਾ, ਪਰ ਅੱਜ ਤਾਂ ਇਹ ਬੱਚਿਆਂ ਦੇ ਨਾਲ ਮੋਢੇ ਨਾਲ ਮੋਢੇ ਜੋੜ ਕੇ ਖੜ ਗਏ, ਸਾਡੇ ਕਲੱਬ ਨਾਲ ਖੜ ਗਏ। ਸੋ ਬਹੁਤ ਬਹੁਤ ਧੰਨਵਾਦ ਸੀਮਾ ਮਾਈ ਦਾ।